ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਪਹੁੰਚ ਗਏ ਸ਼ੈੱਡ 'ਚ, ਟਰੈਕਟਰ ਕੱਢ ਲਿਆ 3630, ਰਾਤ ਖੜ੍ਹਾ ਗਏ ਤੇ ਖੜ੍ਹਿਆ ਤਾ ਉਰੇ, ਪੈੜਾਂ ਹੋਈ ਵੀਆਂ। ਭੇਜਿਆ ਬਾਈ ਅਮਨਪ੍ਰੀਤ ਪਾ ਕਣਕ ਬੀਜਣ। ਯੋ ਜਾਏਗਾ ਆਪਣਾ ਘਨੌਰ, ਜਿਹੜਾ ਬੀਜ ਗੇਰਿਆ ਵਾ ਉਮਾ ਰਲਾਣ ਜਾਏਗਾ। ਸਪਰੇਅ ਦਾ ਕੰਮ ਕਰਨਾ ਸਟਾਰਟ ਬਾਈ। ਗਲੇ ਘਨੌਰ ਹੋਏਗੀ ਸਪਰੇਅ ਅੱਜ। ਗਲੇ ਆਪਣੇ ਪਿੰਡ ਹੈ 16 ਕਿੱਲੇ, ਉੱਥੇ ਭੇਜਣਾ। ਪਹਿਲਾਂ ਕੱਢਦੇ ਆ ਸਪਰੇਅ ਵਾਲਾ ਟਰੈਕਟਰ ਵੀ ਬਾਹਰ। 7 ਵੱਜ ਗਏ ਸਵੇਰ ਕੇ। ਸਾਝਰਾ ਆ ਗਿਆ ਤਾ ਬਾਈ ਅੱਜ ਮੈਂ, 6:30 ਵਜੇ ਆ ਗਿਆ ਤਾ। ਪਹਿਲਾਂ ਦੂਆ ਟਰੈਕਟਰ ਕੱਢਿਆ, ਸਾਫ਼ ਸੂਫ ਕਰਿਆ, 3630 ਉਹ ਭੇਜਿਆ ਬਈਏ ਨੂੰ ਦੇ ਕੇ। ਫਿਰ ਸੋਨੀ ਨੂੰ ਲਿਆਇਆ ਬਿਠਾ ਕੇ, ਸੋਨੀ ਨੂੰ ਲੈ ਕੇ ਆਇਆ ਘਰਾਂ ਦੇ। ਸੋਨੀ ਨੂੰ ਭੇਜਾਂ ਬਾਈ, ਉਹ ਸਪਰੇਅ ਵਾਲਾ ਬਾਈ ਦਵਾਈ ਲਈ ਖੜਿਆ। ਕੱਪੜਾ ਕੁੱਪੜਾ ਮਾਰਦਾ ਇਸ ਪਾ, ਪਾਣੀ ਪੂਣੀ ਪਾ ਦਿੰਦਾ। ਐਨ ਓਕੇ ਆ, ਤਿਆਰ ਬਰ ਤਿਆਰ ਹੈ ਉਹ ਵੀ। ਇਸ ਪਾ ਹੈਗੇ ਆ ਅੱਜ 38 ਤੇ 15, 53 ਕਿੱਲੇ ਆ ਬਾਈ। ਤੋਰਾਂ ਬਾਈ ਨੂੰ ਚਾਹ ਲੱਗ ਗਿਆ ਸੋਨੀ ਪੀਣ, ਬਾਈ ਫੋਨ ਕਰ ਰਿਹਾ ਬਾਰ ਬਾਰ। ਦਿਖਾਵਾਂ ਬਾਈ ਤੁਹਾਨੂੰ 3630 ਚੱਲਦਾ ਅੱਗੇ। ਜੋ ਆਪਣਾ ਸਪਰੇਅ ਵਾਲਾ ਇੱਧਰ ਖੜਿਆ ਤਾ, ਜੋ ਰਾਤ ਕੀ ਟਰਾਲੀ ਖੜੀ ਆ ਆਪਣੀ ਰੇਹ ਬੀਜ ਵਾਲੀ ਲੱਦੀ ਵੀ, ਕਪੈਨ ਵੀ ਲਾ ਦੀ ਸਾਫ਼ ਕਰਕੇ ਅੰਦਰ। ਇਹ ਜਾਂਦਰੇ ਵਾਲਾ ਖੜਿਆ ਆਪਣਾ, ਜੋ ਟਰਾਲਾ ਵੀ ਲੱਗ ਗਿਆ ਅੰਦਰ। ਮੇਰਾ ਟਰਾਲਾ ਰਹਿ ਰਿਹਾ ਬਾਈ, ਉਹਨੂੰ ਵੀ ਅੱਜ ਲਾ ਦੇਣਾ ਅੰਦਰ। ਠੀਕ ਹੈ ਬਾਈ, ਦਿਖਾਵਾਂ ਤੁਹਾਨੂੰ ਅੱਗੇ ਖੇਤ ਮਾ ਟਰੈਕਟਰ ਚੱਲਦਾ। ਲੈ ਬਈ ਸੱਜਣੋ, ਸਪਰੇਅ ਦਾ ਟਰੈਕਟਰ ਚੱਲਦਾ ਕਰਾ ਕੇ ਆਪਾਂ ਪਹੁੰਚ ਗਏ ਖੇਤ। ਬਾਈਆਂ ਦੇ ਮਾਰਿਆਂ ਦੇ ਤਿਆਰੀ ਵੀ ਨਹੀਂ ਹੋਈ ਹਲੇ, ਚਾਹਾਂ ਲੱਗ ਗਏ ਪੀਣ। ਸਰੀਰ ਹੀ ਨਹੀਂ ਬਾਈ ਬਣੇ ਇਹਨਾਂ ਗੇ। ਰਾਤ ਕਾ ਜ਼ਿਆਦਾ ਹੋਇਆ ਵਾ ਕੰਮ, ਬਾਸੀਆਂ ਲੈ ਰਹੇ ਆ। ਚਾਹਾਂ ਚੂਹਾਂ ਲੱਗ ਗਏ ਬਾਈ ਪੀਣ। ਟਰੈਕਟਰ ਸਾਫ਼ ਸੂਫ ਕਰਿਆ ਹੋਣਾ ਬਾਈਆਂ ਨੇ ਦੁਬਾਰਾ ਫੇਰ, ਕੱਪੜੇ ਕੁੱਪੜੇ ਮਾਰੇ ਹੋਣੇ। ਕਰਾਵਾਂ ਬਾਈ ਚੱਲਦਾ, ਉਰੇ ਲਵਾਵਾਂ ਥੱਲੇ। 17 ਕਿੱਲੇ ਆ ਬਾਈ ਉਰੇ, ਮਤਲਬ ਜੇ ਇੱਕ ਬਾਬੇ ਨੇ ਨਾ ਬਿਜਵਾਈ ਫਿਰ 15 ਰਹਿ ਜਾਏਂਗੇ। 15 ਤਾਂ ਪੱਕੇ ਆ, ਜੇ ਉਹ ਬਾਬੇ ਕੀ ਬੀਜੀ ਫਿਰ 17 ਕਿੱਲੇ ਆ। ਅਜੇ ਆ ਗਿਆ ਅੱਜ, ਅਜੇ ਬੁਲਾਇਆ, ਆਪਾਂ ਨੇ ਜਾਣਾ ਵਿਆਹ। ਗੱਗੂ ਗੱਡੀ ਪਰ ਲੱਗ ਗਿਆ, ਗੱਗੂ ਨੂੰ ਵੀ ਨਹੀਂ ਟਾਈਮ ਹੈਗਾ। ਚੱਲਦਾ ਹੋ ਜਿਆ ਕੰਮ।
ਹੋ ਗਿਆ ਬਾਈ ਚੱਲਦਾ। ਹੈਰੋ ਮਾਰੀ ਵੀ ਹੈ, ਪਰਸੋਂ ਮਾਰ ਗਏ 10-10 ਵਾਲੀ ਹੈਰੋ ਆਪਣੇ ਵਾਲੀ। ਖੇਤ ਬਹੁਤ ਸੋਹਣਾ ਬਣ ਰਿਹਾ, ਸ਼ੱਕਰ ਵਰਗਾ ਡਾਕਰ ਖੇਤ ਹੈ ਬਾਈ ਪੂਰਾ। ਬਹੁਤ ਸੋਹਣਾ ਖੇਤ ਬਣ ਰਿਹਾ, ਟਰੈਕਟਰ ਵੀ ਬਹੁਤ ਰੈਲਾ ਚੱਲ ਰਿਹਾ। ਦੂਏ ਗੇਅਰ ਮਾ ਚਲੀ ਜਾਏਗਾ ਬਾਈ। ਬਾਈ ਇੱਕ ਗੇੜਾ ਮਤਲਬ ਪਹਿਲੇ ਗੇਅਰ ਮਾ ਲਾ ਲਿਆ ਕਰੇਗਾ, ਫਿਰ ਦੂਏ ਗੇਅਰ ਮਾ ਚਲੀ ਜਾਏਗਾ। ਬਾਈ ਆਪਾਂ ਨੇ ਬਾਈ ਇੱਕ ਗੇੜਾ ਸਪਰੇਅ ਵਾਲੇ ਪਾ ਮਾਰਨਾ, ਜਦੋਂ ਨਿਬੜ ਗਿਆ ਅੱਗੇ ਖੇਤ ਦੱਸਣਾ ਉਹਨੂੰ। ਖੇਤ ਕਿਆ ਦੱਸਣਾ, ਜਤਿੰਦਰ ਵਾਲੇ ਖੇਤ ਕੀ ਦਵਾਈ ਫੜਾਣੀ ਹੈ। ਬਸ ਫੇਰ ਆਪਾਂ ਵਿਆਹ ਕੀ ਕਰਾਂਗੇ ਤਿਆਰੀ, ਅੱਜ ਮੇਲ ਹੈ। ਜਤਿੰਦਰ ਕੇ ਸਾਲੇ ਦਾ ਮੇਲ ਹੈ ਬਾਈ, ਅੱਜ ਉੱਧਰ ਜਾਣਾ। ਪਾਰਟੀ ਹੈ ਮਤਲਬ ਅੱਜ, ਬਰਾਤ ਪਰਸੋਂ ਨੂੰ ਹੈ, ਕੱਲ ਕਾ ਗੈਪ ਹੈ। ਦੇਖ ਬਾਈ ਕਿੰਨਾ ਰੈਲਾ ਚੱਲ ਰਿਹਾ, ਟਰੈਕਟਰ ਬੜੇਗਾ ਤਾਂ ਬਹੁਤ ਵੱਟਾ ਹੋਆ, ਇਹਨੂੰ ਜਮਾ ਕੋਈ ਪਰਵਾਹ ਨਹੀਂ ਹੈ, ਲੀਵਰ ਦੋਵੇਂ ਥੱਲੇ ਗਿਰੇ ਵੇ ਆ। ਦੇਖ ਲੈ ਬਾਈ, ਹੈਰੋ ਮਾਰੀ ਦਾ ਕਿੰਨਾ ਫਰਕ ਹੈ, ਨਹੀਂ ਟਰੈਕਟਰ ਰਿੰਗਦਾ, ਨਹੀਂ ਟਰੈਕਟਰ ਨੂੰ ਪਤਾ ਵੀ ਨਹੀਂ ਲੱਗ ਰਿਹਾ। ਬੀਜ ਕਰ ਦਿਆ ਬਾਈ 45 ਕਿਲੋ ਪਰ, ਰੇਹ ਕਾ ਥੈਲਾ ਕਰ ਦਿਆ ਪੂਰਾ। ਚਲਾਂ ਬਾਈ, ਫੋਨ ਵੱਜ ਰਹੇ ਘਰਾਂ ਦੇ ਬਹੁਤ, ਬੰਦਾ ਆਇਆ ਵਾ ਕੋਈ ਘਰਾਂ, ਉਹਨੂੰ ਮਿਲਣਾ। ਚਲਾਂ ਬਾਈ ਘਰਾਂ ਨੂੰ, ਫੋਨ ਬਹੁਤ ਆ ਰਹੇ ਆ। ਸੈਟਿੰਗ ਜੀ ਕਰੀਏ ਬਾਈ। ਥੋੜਾ ਜਿਹਾ ਬੀਜ ਡੂੰਘਾ ਜਾ ਤਾ, ਬੀਜ ਉੱਪਰ ਕਰਿਆ। ਇੱਕ ਜੈਕ ਡਾਊਨ ਤਾ, ਜੈਕ ਸਿੱਧੇ ਕਰੇ, ਇੱਕ ਸਾਰ ਕਰੇ ਆ। ਕੱਲ ਕੱਢ ਕੇ ਪਾਇਆ ਤਾ ਉੱਥੇ ਆਪਾਂ ਨੇ ਮੋਟਰ ਪਰ ਆਪਣੀ ਪਰ, ਉਸ ਕਰਕੇ ਮਾੜਾ ਮੋਟਾ ਢਿੱਲ ਮੱਠ ਜੀ ਹੋ ਜਾ, ਸਹੀ ਕਰਦੀ ਬਾਈ ਐਨ। ਚਲਾਂ ਬਾਈ ਆਪਾਂ, ਬਿਜਵਾਈ ਜਾਏਗਾ ਅਮਨਪ੍ਰੀਤ ਆਪਣੇ ਆਪ। ਵਧੀਆ ਬੰਦਾ, ਆਪੇ ਲੱਗਿਆ ਰਹੇ, ਕੋਈ ਚੱਕਰ ਨਹੀਂ ਹੈ। ਅਜੇ ਚਲਾਣੇ ਨੂੰ ਛੱਡ ਦਿਆ। ਚੰਦੇਸਰ ਨੇ ਵੀ ਉਰੀ ਆ ਜਾਣਾ ਘਰਾਂ, ਗੰਨਾ ਭਰਿਆ ਗਿਆ ਆਪਣਾ, ਉਰੇ ਗੰਨਾ ਭਰੇਗਾ ਗੁਰਵਿੰਦਰ ਵਾਲੀ ਮੋਟਰ ਪਰ, ਗੰਨੇ ਨੂੰ ਪਾਣੀ ਲਾਵੇਗਾ। ਸਾਰੇ ਕੰਮ ਗੈਲ ਗੈਲ ਹੋ ਜਾਏਂਗੇ, ਗੈਲ ਉਰੇ ਟਰੈਕਟਰ 'ਤੇ ਧਿਆਨ ਰੱਖੀ ਜਾਏਗਾ, ਕੋਈ ਕੰਮ ਕਾਰ ਹੋਏਗਾ, ਤੇਲ ਤੂਲ ਲਿਆਣਾ ਹੋਏਗਾ, ਲਿਆਣ ਦੇਗਾ, ਗੈਲ ਗੰਨਾ ਭਰ ਲੇਗਾ। ਠੀਕ ਹੈ ਬਾਈ। ਆ ਗਏ ਬਾਈ ਖੇਤ, ਘਰਾਂ ਮਾਰਿਆ ਗੇੜਾ, ਬਾਈ ਆਏ ਵੇ ਤੇ ਚਾਹ ਪਾਣੀ ਪਿਲਾ ਦਿਆ। ਲੋਚਵਾਂ ਕੇ ਬੰਦੇ ਤੇ ਆਪਣੇ ਬਾ ਜ਼ਮੀਨ ਹੈ ਬਾਈਆਂ ਦਾ, ਠੇਕਾ ਦੇਣਾ ਤਾ, ਹਿਸਾਬ ਕਿਤਾਬ ਕਰਕੇ ਲੈ ਗਏ ਪੈਸੇ ਬਾਈ, ਚਾਹ ਪਾਣੀ ਪਿਲਾ ਦਿਆ ਤਾ। ਸੋਨੀ ਦਾ ਫੋਨ ਆ ਗਿਆ ਤਾ, ਸੋਨੀ ਨੂੰ ਚਾਹ ਪਿਲਾਣੀ ਤੀ, ਫਿਰ ਉਰਾ ਆਣਾ ਪਿਆ ਸਪਰੇਅ ਵਾਲੇ ਟਰੈਕਟਰ ਵਾ। ਦੂਸਰੀ ਟੰਕੀ ਲੱਗ ਰਹੀ ਹੈ ਬਾਈ।
ਬਾਈ ਕਾ 15 ਕਿੱਲੇ, 16 ਕਿੱਲੇ ਆ ਬਾਈ ਕੇ, 15 ਕਿੱਲਿਆਂ ਦਾ ਇੱਕ ਟੱਕ ਹੈ, ਕਿੱਲਾ ਸਾਈਡ ਪਰ ਹੈ। ਲੇਟ ਕਰ ਲਈ ਬਾਈ ਨੇ ਸਪਰੇਅ, ਕਣਕ ਜੰਮ ਆਈ। ਰੋਜ਼ ਅੱਜ ਕੱਲ੍ਹ ਕਰਦੇ ਨੇ, ਅੱਜ ਕੱਲ੍ਹ ਕਰਦੇ ਨੇ, ਕਣਕ ਜੰਮ ਆਈ। ਅੱਜ ਡੌਲਾਂ ਨਹੀਂ ਪਈਆਂ, ਅੱਜ ਹੌੜੇ ਨਹੀਂ ਲੱਗੇ, ਅੱਜ ਖਾਲਾਂ ਨਹੀਂ ਨਿਕਲੀਆਂ। ਸਾਰੀ ਕਣਕ ਜੰਮ ਆਈ, ਦਾਣਾ ਦਾਣਾ ਬਾਹਰ ਨਿਕਲਿਆ ਜੀ। ਪਰ ਬਾਈ ਕਈ ਮਤਲਬ ਕਣਕ ਦਾ ਪਾਣੀ ਲਾਣੇ ਦੇ ਇੱਕ ਦਿਨ ਪਹਿਲਾਂ ਵੀ ਸਪਰੇਅ ਕਰ ਰਹੇ ਆ, ਕੁਛ ਨਹੀਂ ਸਮਝ ਲੱਗਦਾ। ਅਰੇ ਤੇ ਬਾਈ ਗੇੜਾ ਸਪਰੇਅ ਵਾਲੇ ਪਾ, ਰੋਡੇ ਪਾ ਨੂੰ ਆਏ ਤੇ। ਰੋਡਾ ਬਾਈ ਬੁਲਟ ਕਰ ਰਿਹਾ ਤਿਆਰ, ਬੜਾ ਲੱਸ ਲੱਸ ਕਰਾਈ ਪਈ ਹੈ ਬੁਲਟ ਕੀ। ਕਿੰਨੇ ਆ ਵੇਚੇ ਰੋਡੇ?
170।
ਕਿੰਨਾ ਮਾਡਲ ਹੈ?
18।
18 ਮਾਡਲ ਹੈ ਬਾਈ, 1.70 ਕਾ ਵੇਚਿਆ। ਤੇਲ ਨਾ ਦੇਖ, ਬੜਕ ਦੇਖ। ਸਾਫ ਸਫਾਈ ਹੋ ਰਹੀ ਹੈ ਬਾਈ, ਬਹੁਤ ਸੰਭਾਲ ਮਾ ਰੱਖਿਆ ਪਤਾ। ਸਰੀਰ ਬਣਿਆ ਵਾ ਬਾਈ।
ਫੁੱਲ ਬਟਾ ਫੁੱਲ।
ਤਾਂ ਹੀ ਬੁਲਟ ਬਣ ਰਿਹਾ। ਜੇ ਬਾਈ ਸਰੀਰ ਨਾ ਬਣਿਆ ਹੁੰਦਾ ਬੁਲਟ ਪਰ ਹੁੰਦੀ ਮਿੱਟੀ ਗੋਡਾ ਗੋਡਾ। ਲੱਸ ਲੱਸ ਕਰਾ ਦੀ ਬਾਈ। ਬਾਈ ਰੋਡੇ ਦਾ ਨੰਬਰ ਲਿਖ ਲਿਓ, ਰੋਡੇ ਪਾ ਬੁਲਟ ਆਈ ਜਹਾਂ ਵੇਚਣੇ ਨੂੰ, ਜੇ ਕਿਸੇ ਨੂੰ ਚਾਹੀਦਾ ਹੋਵੇ। ਰੋਡੇ ਬੋਲ ਨੰਬਰ।
ਪਹਿਲਾਂ ਤਾਂ ਨਵੇਂ ਤਾਂ ਨਿਕਲੇ ਨਿਕਲੇ 30 ਤੂੰ
ਰੋਡੇ ਨੰਬਰ ਬੋਲ।
85579।
ਹਾਂ।
21230।
21230। ਬਾਈ ਉਹ ਕਰੀ ਜਾ।
ਛੇਵਾਂ ਬੁਲਟ ਹੈ ਉਹ।
ਛੇਵਾਂ ਬੁਲਟ ਹੈ ਮਤਲਬ ਇਸ ਇੱਕ ਮਹੀਨੇ ਦਾ।
ਕਾਲੇ ਬਾਬੂ ਕੇ ਡੇਰੇ ਮਾ ਦੇ।
ਕਾਲੇ ਬਾਬੂ ਕੇ ਡੇਰੇ ਮਾ ਦੇ। ਕਰੀ ਜਾ ਬਾਈ ਟਾਪ ਨੇ ਰੋਡਾ। ਠੀਕ ਹੈ ਬਾਈ, ਚਲਾਂ ਚਾਹ ਚੂ ਪੀ ਲੈਂ ਬਾਈ ਵਾ। ਚੱਲ ਰਿਹਾ ਬਾਈ ਕੰਮ, ਬਹੁਤ ਸੋਹਣੇ ਖੇਤ ਬਣ ਰਹੇ ਆ ਬਾਈ ਕੇ। ਸਬਰ ਵੀ ਬਹੁਤ ਰੱਖਿਆ ਬਾਈ ਅਮਨ ਨੇ। ਮੈਂ ਕਹਦੇ ਕਰਾਂ ਅਮਨ ਬੀਜ ਲੈ, ਨਹੀਂ ਵੀਰ ਗਿੱਲੇ ਐ, ਨਹੀਂ ਵੀਰ ਗਿੱਲੇ ਐ। ਪਰਸੋਂ ਮੈਂ ਜਿੱਦ ਕਰਕੇ ਮਤਲਬ ਹੈਰੋ ਮਰਵਾਈ ਹੈ ਇਸ ਤੇ, इसका ਹੈਰੋ ਮਾਰਨੇ ਦਾ ਮਨ ਵੀ ਨੀ ਤਾ ਹਲੇ। ਨਹੀਂ ਵੀਰ ਲੇਟ ਬੀਜेंगे, ਨਹੀਂ ਵੀਰ ਲੇਟ ਬੀਜेंगे, ਨਹੀਂ ਵੀਰ ਗਿੱਲੇ ਆ ਖੇਤ। ਫਿਰ ਪਰਸੋਂ ਮੈਂ ਹੈਰੋ ਮਰਵਾਈ ਦੀ ਇਹਨੂੰ ਕਹਿ ਕੇ, ਖੇਤ ਬਹੁਤ ਵਧੀਆ ਬਣੇ ਆ। ਤਕਰੀਬਨ 11 ਦਾ ਟਾਈਮ ਹੋ ਗਿਆ, 11, 11:30 ਦਾ ਟਾਈਮ ਹੋ ਗਿਆ ਨਾ, ਬੀਜ ਗਏ 5 ਕਿੱਲਿਆਂ ਗੇੜ ਬੀਜ ਗਏ, ਦੂਏ ਲੋਮਾ ਚੱਲ ਰਿਹਾ ਟਰੈਕਟਰ। ਥੋੜਾ ਜਿਹਾ ਰੋਟੀ ਰੂਟੀ ਖੜਾ ਕੇ ਖਾਈ ਹੈ, ਉਹ ਵੀ ਅਜੇ ਫਿਰ ਥੋੜਾ ਜਿਹਾ ਵਿਚਾਰਾ ਨਿਆਣੀ ਮੱਤ ਜੀ ਹੈ, ਡਰੀ ਜੀ ਜਹਾ ਚਲਾਉਂਦਾ ਵਾ, ਖਿੱਚਦਾ ਨਹੀਂ ਹੈ ਪੂਰਾ। ਪਰ ਰੇਸ ਵੀ 1500 ਚੱਕਰ ਰੱਖੀ ਜਾ, ਨਹੀਂ 2000 ਪਰ ਫੈਂਟਿਆ ਵਾ ਹੋਇਆ। ਫਾਹੇ ਵੜਦੇ 3630 ਤੋਂ ਬਾਈ ਕੰਮ ਕੇ।
ਸਪਰੇਅ ਵਾਲਾ ਵੀ ਨਿਬੜ ਗਿਆ ਹੁਣ ਉੱਥੇ ਬਾਈ, ਜਿੱਥੇ 15 ਕਿੱਲੇ ਮੈਂ ਲਾਇਆ ਵਾ ਤਾ। ਫਿਰ ਜਤਿੰਦਰ ਵਾਲੇ ਖੇਤ ਮਾ ਪਹੁੰਚਣੇ ਵਾਲਾ, ਉੱਥੇ ਜਾਣਾ ਮੈਂ। ਸਾਰੀ ਦਵਾਈ ਦੂਈ ਸਮਝਾ ਕੇ ਉਹਨੂੰ ਸਾਰਾ ਕੁਛ ਕਰਕੇ ਫਿਰ ਮੈਂ ਜਾਣਾ ਵਿਆਹ ਮਾ ਬਾਈ, ਜਤਿੰਦਰ ਕੇ ਸਾਲੇ ਦਾ ਮੇਲ ਹੈ ਅੱਜ। ਬਾਈ 3630 ਚਲਾ ਕੇ 852 ਹੱਥ ਨਹੀਂ ਲੱਗਦਾ ਇਬ। ਵੱਢ ਰਿਹਾ ਫਾਹੇ। ਰੇਸ ਮਾਰ। ਕਿੰਨੀ ਕਿੰਨੀ ਮਿੱਟੀ ਜਾ ਰਹੀ ਹੈ ਬਾਈ, ਅੱਗੇ ਦੇਖੋ। ਉਹ ਮਾਰ ਰਿਹਾ ਟਾਇਰਾਂ ਤੱਕ ਮਿੱਟੀ। ਬੈਕ ਲਾ ਕੇ ਨਹੀਂ ਬੀਜ ਰਿਹਾ, ਮੈਨੂੰ ਕਿਹਾ ਵੀ ਬ੍ਰੇਕ ਦੱਬ ਕੇ ਘੁਮਾਈ ਜਾ, ਛੇਤੀ ਨਿਬੜ ਜਾ। ਉਮਾ ਟਾਈਮ ਲੱਗੀ ਜਾ ਬਾਈ ਬੈਕ ਗੇਅਰ ਲਾਣੇ ਮਾ। ਸੋਨੀ ਤੇ ਸੋਨੀ ਦਾ ਮੁੰਡਾ ਬੈਠਿਆ, ਸਵੇਰ ਕਾ ਆਇਆ ਵਾ ਮੁੰਡਾ ਅੱਜ ਗੈਲ। ਤਰੀਕ ਅੱਜ ਹੋ ਗਈ 24 ਬਾਈ, ਪਹਿਲੀ ਤਰੀਕ ਦੇ ਮਿੱਲ ਚੱਲ ਜੇ ਆ ਗੰਨੇ ਵਾਲਾ। ਗੰਨੇ ਨੂੰ ਵੀ ਪਾਣੀ ਚੱਲ ਰਿਹਾ ਲਾਸਟ। ਇਸ ਮਹੀਨੇ ਮੈਂ ਲਾ ਦੇ ਹੋਣੇ ਆਪਾਂ ਨੇ ਤਿੰਨ ਪਾਣੀ। ਘਰਾਂ ਨਿਬੜ ਗਿਆ, ਚਨੇਸਰ ਵੀ ਹੁਣ ਆ ਗਿਆ ਉਰੇ, ਉਰੇ ਭਰੇ ਗਿਆ ਗੰਨਾ ਆਪਣਾ। ਸਾਹਮਣੇ ਚਮਕ ਰਿਹਾ, ਵੀਡੀਓ ਮੈਂ ਜ਼ੂਮ ਕਰਕੇ ਦਿਖਾਵਾਂ। ਜੋ ਗੰਨਾ ਆਪਣਾ ਹੈ ਸਾਰਾ ਇੱਕ ਸਾਰ ਖੜਿਆ। ਘਰਾਂ ਬਾਈ ਚੂਹਾ ਲੱਗ ਗਿਆ 18 ਗੰਨੇ ਨੂੰ, ਦਵਾਈ ਪਵਾਵਾਂ ਸ਼ਾਮ ਨੂੰ। ਹੋ ਗਈ ਬਾਈ ਵਿਆਹ ਕੀ ਤਿਆਰੀ, ਬੰਦੇ ਲੱਗ ਗਏ ਇਕੱਠੇ ਹੋਣ ਆਪਣੇ। ਆਪਾਂ ਬਾਈ ਮੈਂਸ ਲਿਆਏ ਆ ਨਵੀਂ, ਉਦਘਾਟਨ ਕਰਨੇ ਨੂੰ ਖੜੇ ਆ। ਛੋਲੇ ਲਈ ਮਹਿਰ ਤਾਇਆ। ਤਿਆਰ ਹੋਏ ਵੇ ਹਮੇਂ ਉਹ ਨਵੇਂ ਬੂਟ।
ਚਾਚਾ ਉਹਨੂੰ ਵਿਆਹ ਮਾ ਲੈ ਜਾਂਦਾ ਹੈਗਾ ਜੀ, ਦੇਖ ਲਓ।
ਕਿਉਂ ਨਹੀਂ ਲੈ ਕੇ ਜਾਂਦਾ ਬਾਈ?
ਚਾਚਾ 40 ਪੇ ਤੋਰ ਵੀ ਸੋਹਣੀ ਕੱਢੀ ਵੀ, 40 65 ਗੱਡੀ ਬੈਠ ਖੜਾ ਮੋਟਰਸਾਈਕਲ।
ਆ ਗਈ ਬਾਈ ਮੈਂਸ ਆਪਣੀ ਨਵੀਂ।
ਠੀਕ ਹੈ। ਹੋਰ ਸੁਣਾ।
ਵਾਧਾ ਹੋਇਆ ਅੱਜ ਆਪਣੇ ਘਰ ਮਾ ਇੱਕ ਚੀਜ਼ ਦਾ ਹੋਰ। ਹੋਰ ਭੰਗੂ ਸਾਹਿਬ?
ਵਧੀਆ ਜੀ।
ਹੋਰ ਕਿਸ ਤਰ੍ਹਾਂ ਤੇਰਾ YouTube channel?
ਵਧੀਆ
ਬਾਈ ਆਪਣਾ 1100 ਸਬਸਕ੍ਰਾਈਬਰ ਹੋਇਆ ਵਾ। ਜੋ ਬਾਈ ਮੁੰਡੇ ਦਾ ਚੈਨਲ ਹੈ ਆਪਣਾ ਪਿੰਦਰ ਮੰਡੌਲੀ।
ਮੰਡੌਲੀ।
ਪਿੰਦਰ ਮੰਡੌਲੀ। ਸਬਸਕ੍ਰਾਈਬ ਕਰੋ ਬਾਈ ਦੱਬ ਕੇ ਇਹਨੂੰ, ਆਪਣੇ ਗੈਰ ਲਾਓ। ਆਪਾਂ ਤਾਂ ਹੋ ਜਾਏਂਗੇ ਪੈਸੇ ਵਾਲੇ ਹਫ਼ਤੇ ਖੰਡ ਮਾ, ਇਹਨਾਂ ਨੂੰ ਜ਼ਰੂਰ ਕਰੋ। ਇਹ ਸ਼ੁਕਰ ਆ ਬਾਪ ਖੜਿਆ। ਲਿਆਓ ਬਾਈ, ਲਿਆਓ।